ਇਤਿਹਾਸਿਕ ਖਾਲਸਾ ਕਾਲਜ ਵਿਖੇ ਅੰਮ੍ਰਿਤਸਰ ਸਾਹਿਤ ਉਤਸਵ ਅਤੇ ਪੁਸਤਕ ਮੇਲਾ 2025 ਦੀ ਸ਼ੁਰੂਆਤ 15 ਨਵੰਬਰ ਨੂੰ ਹੋਵੇਗੀ। 15 ਤੋਂ 19 ਨਵੰਬਰ ਤੱਕ 5 ਦਿਨਾਂ ਤੱਕ ਚੱਲਣ ਵਾਲੇ ਉਕਤ ਮੇਲੇ ਦੀ ਪ੍ਰਧਾਨਗੀ ਖਾਲਸਾ ਯੂਨੀਵਰਸਿਟੀ ਦੇ ਪ੍ਰੋ ਚਾਂਸਲਰ ਅਤੇ ਖਾਲਸਾ ਕਾਲਜ ਗਵਰਨਿੰਗ ਕੌਂਸਲ ਦੇ ਆਨਰੇਰੀ ਸਕੱਤਰ ਰਾਜਿੰਦਰ ਮੋਹਨ ਸਿੰਘ ਛੀਨਾ ਕਰਨਗੇ। ਇਸ ਮੇਲੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਉਪ ਕੁਲਪਤੀ ਡਾਕਟਰ ਕਰਮਜੀਤ ਸਿੰਘ ਮੁੱਖ ਮਹਿਮਾਨ ਅਤੇ ਨਵਦੀਪ ਸਿੰਘ ਸੂਰੀ, IFS, ਸਾਬਕਾ ਐਮਬੈਸਡਰ UAE ਅਤੇ ਹਾਈ ਕਮਿਸ਼ਨਰ ਆਸਟ੍ਰੇਲੀਆ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕਰਨਗੇ, ਜਦਕਿ ਖਾਲਸਾ ਯੂਨੀਵਰਸਿਟੀ ਦੇ ਉਪ ਕੁਲਪਤੀ ਡਾਕਟਰ ਮਹਿਲ ਸਿੰਘ ਮੁੱਖ ਵਕਤਾ ਦੇ ਤੌਰ ਤੇ ਸ਼ਾਮਿਲ ਹੋਣਗੇ। 5 ਦਿਨ ਚੱਲਣ ਵਾਲੇ ਮੇਲੇ ਦੌਰਾਨ ਹਰ ਦਿਨ ਵੱਖ-ਵੱਖ ਕਿਸਮ ਦੇ ਸਾਹਿਤਕ ਸਮਾਗਮ ਹੋਣਗੇ, ਜਿਸ ਵਿੱਚ ਪਹਿਲੇ ਦਿਨ 15 ਨਵੰਬਰ ਨੂੰ ਉਦਘਾਟਨੀ ਸੈਸ਼ਨ ਦੀ ਪ੍ਰਧਾਨਗੀ ਸਰਦਾਰ ਛੀਨਾ ਕਰਨਗੇ। ਮੇਲੇ ਦੇ ਦੂਸਰੇ ਦਿਨ ਪੰਜਾਬੀਆਂ ਦੀ ਮਾਨਸਿਕਤਾ ਵਿਸ਼ੇ ਤੇ ਪੈਨਲ ਚਰਚਾ ਹੋਵੇਗੀ। ਦੁਪਹਿਰ ਸਮੇਂ ਭਾਸ਼ਾ ਵਿਭਾਗ ਪੰਜਾਬ ਵੱਲੋਂ ਆਯੋਜਿਤ ਕਵੀ ਦਰਬਾਰ ਹੋਵੇਗਾ, ਜਿਸ ਦੀ ਪ੍ਰਧਾਨਗੀ ਨਾਮਵਰ ਸ਼ਾਇਰ ਅਜਾਇਬ ਹੁੰਦਲ ਕਰਨਗੇ। ਮੇਲੇ ਦੇ ਤੀਸਰੇ ਦਿਨ ਭਾਸ਼ਾ ਵਿਭਾਗ ਪੰਜਾਬ ਦੀ ਸਹਾਇਤਾ ਨਾਲ ਅਜੋਕੇ ਯੁੱਗ ਵਿੱਚ ਭਾਸ਼ਾ ਅਤੇ ਸਾਹਿਤ, ਚੁਣੌਤੀਆਂ ਅਤੇ ਸੰਭਾਵਨਾਵਾਂ ਵਿਸ਼ੇ ਤੇ ਸੈਮੀਨਾਰ ਹੋਵੇਗਾ, ਜਿਸ ਵਿੱਚ ਪੰਜਾਬੀ ਦੇ ਨਾਮਵਰ ਵਿਦਵਾਨ ਭਾਗ ਲੈਣਗੇ। ਮੇਲੇ ਦੇ ਚੌਥੇ ਦਿਨ ਵਿਦਵਾਨਾਂ ਦੇ ਵੱਖ-ਵੱਖ ਗਰੁੱਪ ਵੱਖ-ਵੱਖ ਵਿਸ਼ਿਆਂ ਤੇ ਪੈਨਲ ਚਰਚਾ ਕਰਨਗੇ, ਜਿਸ ਵਿੱਚ ਪੰਜਾਬ ਦੇ ਰਾਜਸੀ ਪ੍ਰਸ਼ਾਸਕੀ ਵਿਵਹਾਰ ਵਿਸ਼ੇ ਤੇ ਖਾਲਸਾ ਯੂਨੀਵਰਸਿਟੀ ਅੰਮ੍ਰਿਤਸਰ ਵੱਲੋਂ ਪੈਨਲ ਚਰਚਾ ਕਰਵਾਈ ਜਾਵੇਗੀ। ਮੇਲੇ ਦੇ ਪੰਜਵੇਂ ਦਿਨ ਵੱਖ-ਵੱਖ ਮਸਲਿਆਂ ਅਤੇ ਵਿਦਿਆਰਥੀਆਂ ਦੇ ਸਨਮਾਨ ਨੂੰ ਸਮਰਪਿਤ ਹੋਵੇਗਾ, ਜਿਸ ਵਿੱਚ 20 ਲੋੜਵੰਦ ਵਿਦਿਆਰਥੀਆਂ ਨੂੰ ਚਮਨ ਲਾਲ ਭੱਲਾ ਸਕਾਲਰਸ਼ਿਪ ਦਿੱਤੀ ਜਾਵੇਗੀ।
ਇਹ ਖਾਲਸਾ ਕਾਲਜ ਦੇ ਵਿਹੜੇ ਵਿੱਚ 10ਵਾਂ ਅੰਮ੍ਰਿਤਸਰ ਸਾਹਿਤ ਉਤਸਵ ਤੇ ਪੁਸਤਕ ਮੇਲਾ। ਇਹਦੇ ਵਿੱਚ ਹਰ ਸਾਲ ਅਸੀਂ ਪੰਜਾਬ ਭਰ ਨਹੀਂ, ਇਹ ਪੂਰੇ ਨਾਰਥ ਇੰਡੀਆ ਦੇ ਵਿੱਚੋਂ ਪਬਲਿਸ਼ਰਾਂ ਨੂੰ ਸੱਦਾ ਦਿੰਦੇ ਹਾਂ ਤੇ ਇਸ ਵਾਰੀ 120, 126 ਸਾਡੇ ਪਬਲਿਸ਼ਰ ਆ ਰਹੇ ਆ। ਤੇ ਇਹਦੇ ਵਿੱਚ ਸਾਰੇ ਸਬਜੈਕਟਸ ਦੀਆਂ, ਲਿਟਰੇਚਰ ਦੀਆਂ, ਪੰਜਾਬੀ ਸਾਹਿਤ, ਪੰਜਾਬੀ ਭਾਸ਼ਾ, ਸਾਡੇ ਕਲਚਰ ਨਾਲ ਸੰਬੰਧਿਤ, ਪੰਜਾਬੀ ਸੱਭਿਆਚਾਰ ਨਾਲ ਕਿਤਾਬਾਂ ਆਉਂਦੀਆਂ ਤੇ ਬਹੁਤ ਸਾਰੇ ਕਾਲਜਾਂ, ਸਕੂਲਾਂ ਤੇ ਪੂਰੇ ਮਾਝੇ ਦੇ ਪਿੰਡਾਂ ਤੋਂ ਲੋਕ ਕਿਤਾਬਾਂ ਖਰੀਦਣ ਆਉਂਦੇ ਆ। ਸੋ 5 ਰੋਜ਼ਾ ਇਹ 5 ਦਿਨ ਮੇਲਾ, ਕਿਤਾਬਾਂ ਦੇ ਨਾਲ ਨਾਲ ਇਹ ਸਾਹਮਣੇ ਤੁਹਾਡੇ ਸਟੇਜ ਬਣ ਰਹੀ ਆ। ਇਹਦੇ 'ਚ ਸਾਡੇ ਪੰਜਾਬ ਦੇ ਜਿਹੜਾ ਪੰਜਾਬ ਦੀ ਭਲਾਈ ਨੂੰ ਚਿੰਤਨ ਕਰਨ ਵਾਲੇ ਲੋਕ ਆਣ ਕੇ ਆਪਣੀਆਂ ਵਿਚਾਰ ਵੀ ਪੇਸ਼ ਕਰਨਗੇ, ਭਾਸ਼ਣ ਦੇਣਗੇ। ਵੱਡੇ ਵੱਡੇ ਲੇਖਕਾਂ ਦੇ ਰੂਬਰੂ ਪ੍ਰੋਗਰਾਮ ਆ, ਕਵੀ ਆਉਣਗੇ, ਕਵੀ ਦਰਬਾਰ ਆ। ਤੇ ਇਹ ਇਸ ਵਾਰੀ ਮੇਲਾ ਜਿਹੜਾ ਭਾਸ਼ਾ ਵਿਭਾਗ ਪੰਜਾਬ, ਪੰਜਾਬ ਸਰਕਾਰ ਦਾ ਜਿਹੜਾ ਵੱਡਾ ਅਦਾਰਾ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ ਵਾਲਾ, ਉਹਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ। ਇਸ ਤੋਂ ਇਲਾਵਾ ਪੰਜਾਬ ਕਲਾ ਪ੍ਰੀਸ਼ਦ ਚੰਡੀਗੜ੍ਹ ਜਿਹੜਾ, ਉਹ ਵੀ ਇਹਦੇ 'ਚ ਸਾਨੂੰ ਸਹਿਯੋਗ ਕਰ ਰਿਹਾ।
ਤੇ ਪਬਲਿਸ਼ਰ ਐਸੋਸੀਏਸ਼ਨ ਹੈ ਸਾਡੀ ਨਾਲ ਸਾਰੀ। ਸੋ ਸਾਰੇ ਪਬਲਿਸ਼ਰ ਤੇ ਨਾਰਥ ਇੰਡੀਆ ਚੋਂ ਵਿਦਵਾਨ ਜਿਹੜੇ ਸਾਡੇ ਇੱਥੇ ਪਹੁੰਚਣਗੇ ਤੇ ਵਿਚਾਰਾਂ ਵੀ ਨਾਲ ਨਾਲ ਹੋਣਗੀਆਂ ਤੇ ਕਿਤਾਬਾਂ ਦਾ ਨਾਲ ਸੇਲ ਪਰਚੇਜ ਸਾਰਾ ਪ੍ਰਦਰਸ਼ਨੀਆਂ ਵੀ ਹੋਣਗੀਆਂ। ਅਸਲ 'ਚ ਅਸੀਂ 10 ਸਾਲ ਪਹਿਲਾਂ ਇਸੇ ਮੰਤਵ ਨੂੰ ਲੈ ਕੇ ਕਿ ਜਿਹੜਾ ਸਕਰੀਨ ਵੱਲ ਬੱਚਾ ਖਿੱਚਿਆ ਜਾ ਰਿਹਾ, ਸੋਸ਼ਲ ਮੀਡੀਆ ਵੱਲ ਖਿੱਚਿਆ ਜਾ ਰਿਹਾ ਤੇ ਕਿਤਾਬਾਂ ਤੋਂ ਟੁੱਟ ਰਿਹਾ। ਕੰਪਿਊਟਰ ਨੇ ਵੀ ਪਹਿਲਾਂ ਸੱਟ ਮਾਰੀ, ਫਿਰ ਹੌਲੀ ਹੌਲੀ ਸੋਸ਼ਲ ਮੀਡੀਆ ਨੇ ਬਹੁਤ ਜ਼ਿਆਦਾ, ਜਦੋਂ ਫੇਸਬੁੱਕ, WhatsApp, ਹੋਰ ਚੈਟ ਦੀਆਂ ਕਈ ਐਪਸ ਆਈਆਂ ਤੇ ਉਹਨਾਂ ਨਾਲ ਬੱਚੇ ਜਿਹੜੇ ਜੁੜ ਗਏ। ਫਿਰ ਅਸੀਂ ਮਹਿਸੂਸ ਕੀਤਾ ਸੀ ਕਿ ਬੱਚਿਆਂ ਦੇ ਕੋਲ ਕਿਤਾਬਾਂ ਇੱਦਾਂ ਦਾ ਲਾ ਕੇ ਤੇ ਉਹਨਾਂ ਦੇ ਵਿੱਚ ਜਾਗਰੂਕਤਾ ਪੈਦਾ ਕਰੇ ਕਿ ਕਿਤਾਬ ਦਾ ਕੋਈ ਬਦਲ ਨਹੀਂ ਹੈਗਾ। ਕਦੀ ਵੀ ਜਿਹੜੀ ਚੀਜ਼ ਸਕਰੀਨ 'ਤੇ ਤੁਸੀਂ ਜਾਂ ਫੋਨ 'ਤੇ ਜਾਂ ਕੰਪਿਊਟਰ 'ਤੇ ਵੀ ਦੇਖਦੇ ਹੋ, ਉਹਦਾ ਆਨੰਦ ਨਹੀਂ ਆ ਸਕਦਾ ਜਿਹੜਾ ਕਿਤਾਬ ਸਾਡੇ ਕੋਲ ਪੜ੍ਹੀ ਹੋਈ ਹੱਥ 'ਚ ਪੜ੍ਹਦੇ ਵੀ ਹਾਂ। ਜਦੋਂ ਸਾਡੇ ਮਨ ਮਸਤਕ ਦੇ ਵਿੱਚ ਜਿਹੜੀ ਕਿਤਾਬ ਦਾ ਇਮੇਜ ਵੀ ਅਤੇ ਉਹਦੀਆਂ ਜਿਹੜੀਆਂ ਹਰਫ ਹਰਫ ਪੈ ਜਾਂਦਾ, ਸੋ ਉਹ ਸੋਸ਼ਲ ਮੀਡੀਆ ਦੀ ਸਕਰੀਨ 'ਤੇ ਨਹੀਂ ਪੈ ਸਕਦਾ। ਸੋ ਸੋਸ਼ਲ ਮੀਡੀਆ ਨਾਲੋਂ ਤੋੜ ਕੇ ਸੋਸ਼ਲ ਮੀਡੀਆ ਦੇ ਜਿਹੜੇ ਸੋਧ ਸਵਾਦ ਲੋਕਾਂ ਨੂੰ ਥੋੜ੍ਹ ਚਿਰੇ ਪਏ ਆ ਜਾਂ ਗਲਤ ਸੰਗਤ 'ਚ ਮੁੜ ਕੇ ਚਲੇ ਜਾਂਦੇ ਬੱਚੇ, ਕਿਤਾਬ ਜਿਹੜੀ ਆ ਉਹ ਤੁਹਾਨੂੰ ਇੱਕ ਚੰਗਾ ਮਨੁੱਖ ਬਣਾਉਂਦੀ ਆ ਤੇ ਨਵੀਂ ਪੀੜ੍ਹੀ ਬਹੁਤ ਯੂਥ ਜੁੜ ਰਿਹਾ। ਇਸੇ ਮੇਲੇ ਨੇ ਮਾਝੇ ਦੇ ਵਿੱਚ ਹਰ ਸਾਲ ਕਰੋੜ ਰੁਪਏ ਦੀ, ਪਿਛਲੀ ਵਾਰੀ 70-80 ਲੱਖ ਦੀ ਵਿਕੀ ਸੀ ਕਿਤਾਬ, ਉਹ ਲੋਕਾਂ ਦੇ ਘਰਾਂ 'ਚ ਜਾਂਦੀ ਆ, ਮਾਹੌਲ ਬਣਿਆ। ਸੋ ਸਾਡੇ ਹੀ ਬੱਚੇ ਆਣ ਕੇ 2-2, 4-4 ਹਜ਼ਾਰ ਦੀਆਂ ਕਿਤਾਬਾਂ ਬੱਚੇ ਲੈ ਜਾਂਦੇ ਆ, ਜਿਹੜੇ ਵੋਲੀਅਮ ਦੇ ਵੋਲੀਅਮ ਖਰੀਦ ਕੇ ਲੈ ਜਾਂਦੇ ਆ, ਉਹ ਫਿਰ ਪੜ੍ਹਦੇ ਆ। ਬੜਾ ਟੇਸਟ ਡਿਵੈਲਪ ਕੀਤਾ ਇਸ ਮੇਲੇ ਨੇ ਆਲੇ ਦੁਆਲੇ ਪੜ੍ਹਨ ਦਾ।
ਇਸ ਮੇਲੇ ਦਾ ਮਕਸਦ ਪੰਜਾਬ ਵਿੱਚ ਪੁਸਤਕ ਸੱਭਿਆਚਾਰ ਪੈਦਾ ਕਰਨਾ, ਕਿਉਂਕਿ ਸਾਡੇ ਆਮ ਤੌਰ 'ਤੇ ਅਸੀਂ ਸਾਰੇ ਫਿਕਰ ਕਰਦੇ ਹਾਂ ਕਿ ਨਵੀਂ ਪੀੜ੍ਹੀ ਜਿਹੜੀ ਆ ਉਹ ਪੁਸਤਕਾਂ ਤੋਂ ਦੂਰ ਹੁੰਦੀ ਜਾ ਰਹੀ ਆ। ਪਰ ਪਿਛਲੇ 10 ਸਾਲਾਂ ਦੇ ਵਿੱਚ ਸਾਡਾ ਇਹ ਅਨੁਭਵ ਆ ਕਿ ਇਸ ਮੇਲੇ ਦੇ ਵਿੱਚ ਜਿੰਨੇ ਵੱਡੀ ਪੱਧਰ 'ਤੇ ਇਹਦੇ ਵਿੱਚ ਵਿਦਿਆਰਥੀ ਅਤੇ ਹੋਰ ਲੋਕ ਜਿਹੜੇ ਆ ਕੇ ਸ਼ਾਮਲ ਹੁੰਦੇ ਨੇ ਅਤੇ ਕਰੋੜਾਂ ਰੁਪਏ ਦੀਆਂ ਕਿਤਾਬਾਂ ਇੱਥੇ ਵਿਕਦੀਆਂ ਨੇ। ਅਤੇ ਇਹ ਇਸ ਗੱਲ ਦਾ ਪ੍ਰਮਾਣ ਆ ਕਿ ਅੰਮ੍ਰਿਤਸਰ ਦੀ ਧਰਤੀ 'ਤੇ ਜਿਹੜੀ ਪੰਜਾਬ ਦੀ ਸਾਹਿਤਕ ਵਿਰਾਸਤ ਆ ਉਹ ਫਿਰ ਦੁਬਾਰਾ ਜਿਉਂਦੀ ਹੋ ਰਹੀ ਆ। ਅਤੇ ਖਾਲਸਾ ਕਾਲਜ ਹਮੇਸ਼ਾ ਹੀ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਇਹਦੇ ਵਿਕਾਸ ਵਾਸਤੇ ਕੰਮ ਕਰਦਾ ਰਿਹਾ। ਇਸੇ ਸਿਲਸਿਲੇ ਦੇ ਵਿੱਚ ਇਹ ਸਾਡਾ ਪੁਸਤਕ ਮੇਲਾ ਜਿਹੜਾ ਉਹ ਲਗਾਇਆ ਜਾ ਰਿਹਾ ਅਤੇ ਇਹਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਪਬਲਿਸ਼ਰ ਜਿਹੜੇ ਪੰਜਾਬ ਦੇ ਵੱਡੇ ਵੱਡੇ ਜਾਂ ਪੰਜਾਬ ਤੋਂ ਬਾਹਰ ਦੇ, ਉਹ ਸਾਰੇ ਆ ਰਹੇ ਨੇ। ਇਸ ਤੋਂ ਇਲਾਵਾ ਸਾਡੇ ਕੋਲ ਇੱਥੇ ਕਲਾ ਪ੍ਰਦਰਸ਼ਨੀਆਂ ਹੋਣਗੀਆਂ, ਸਾਡੇ ਕੋਲ ਕਵੀਸ਼ਰ ਜਿਹੜੇ ਕਵੀਸ਼ਰੀ ਪੇਸ਼ ਕਰਨਗੇ, ਇਹ ਲੋਕ ਸਾਜ਼, ਸਾਹਿਤਕ ਪ੍ਰੋਗਰਾਮ ਹੋਣਗੇ। ਇਹਦੇ ਵਿੱਚ ਅਸੀਂ ਸੈਮੀਨਾਰ, ਪੈਨਲ ਚਰਚਾ ਅਤੇ ਕਵੀ ਦਰਬਾਰ ਵੀ ਰੱਖਿਆ ਹੋਇਆ।
ਅੰਮ੍ਰਿਤਸਰ ਖਾਲਸਾ ਕਾਲਜ ਦੇ ਵਿਹੜੇ ਵਿੱਚ 15 ਨਵੰਬਰ ਤੋਂ ਪੁਸਤਕ ਮੇਲਾ ਸ਼ੁਰੂ ਹੋਣ ਜਾ ਰਿਹਾ, ਜਿਹੜਾ ਮੇਲਾ ਹੈ 5 ਦਿਨ ਚੱਲੇਗਾ ਅਤੇ ਇਸ ਵਿੱਚ ਭਾਰਤ ਦੇ ਵੱਖ-ਵੱਖ ਪਬਲਿਸ਼ਰ ਵੀ ਹਿੱਸਾ ਲੈਣਗੇ। ਗੱਲਬਾਤ ਕਰਦੇ ਹੋਏ ਪ੍ਰਬੰਧਕਾਂ ਨੇ ਇਹ ਨੌਜਵਾਨ ਪੀੜ੍ਹੀ ਨੂੰ ਖਾਸ ਕਰ ਅਪੀਲ ਕੀਤੀ ਕਿ ਇਸ ਮੇਲੇ ਵਿੱਚ ਭਾਗ ਲੈਣ ਅਤੇ ਕਿਤਾਬਾਂ ਨਾਲ ਜੁੜਨ, ਤਾਂ ਜੋ ਨੌਜਵਾਨ ਪੀੜ੍ਹੀ ਜਿਹੜੀ ਕਿਤਾਬਾਂ ਤੋਂ ਦੂਰ ਹੁੰਦੀ ਜਾ ਰਹੀ ਹੈ। ਇਹ ਉਪਰਾਲਾ ਕੀਤਾ ਜਾ ਰਿਹਾ ਪਿਛਲੇ 10 ਸਾਲਾਂ ਤੋਂ ਖਾਲਸਾ ਕਾਲਜ ਮੈਨੇਜਮੈਂਟ ਵੱਲੋਂ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਉਸ ਨੂੰ ਜ਼ਿਆਦਾ ਤੋਂ ਜ਼ਿਆਦਾ ਕਿਤਾਬਾਂ ਨਾਲ ਜੋੜਿਆ ਜਾ ਸਕੇ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।